ਕੀ ਤੁਸੀਂ weight loss ਕਰਨਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਉਹ ਸਸਟੇਨੇਬਲ weight loss ਹੋਏ, ਜਾਂ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇੱਕ ਹਫ਼ਤੇ 'ਚ ਦੋ ਕਿਲੋ weight lose ਕਰੋ ਤੇ ਉਸ ਤੋਂ ਬਾਅਦ ਉਹ ਤੁਹਾਨੂੰ ਨੁਕਸਾਨ ਦੇਗਾ? ਇਹਦਾ ਕੀ ਨੁਕਸਾਨ ਹੈ? ਅਗਰ ਅਸੀਂ ਗੱਲ ਕਰੀਏ weight loss journey ਦੀ, ਜਿੰਨਾ ਵੀ ਤੁਹਾਡਾ weight ਹੈ, ਲੈਟਸ ਸੇ ਅਗਰ ਤੁਸੀਂ ਸੱਤਰ ਕੇਜੀਸ ਦੇ ਹੋ ਤੇ ਤੁਹਾਡਾ ਆਈਡੀਅਲ weight loss ਤਾਂ ਇੱਕ percent of your body weight ਹੈ, ਕਿ ਅਗਰ ਤੁਸੀਂ ਸੱਤਰ ਕੇਜੀਸ ਦੇ ਹੋ ਤਾਂ ਤੁਸੀਂ ਸੱਤ ਸੌ ਗ੍ਰਾਮ ਪਰ ਵੀਕ weight lose ਕਰ ਸਕਦੇ ਹੋ। ਅਗਰ ਤੁਸੀਂ ਇਸ ਤੋਂ ਜ਼ਿਆਦਾ weight lose ਕਰੋਗੇ ਤੇ ਤੁਹਾਡੇ ਬਾਡੀ ਦੇ ਉੱਤੇ ਫਿਰ ਨੁਕਸਾਨ ਆਉਣਗੇ। ਸਭ ਤੋਂ ਪਹਿਲਾਂ ਉਹਦਾ ਨੁਕਸਾਨ ਇਹ ਆਏਗਾ ਕਿ ਤੁਹਾਡੇ ਅੰਦਰ ਡੈਫੀਸ਼ੀਐਂਸੀਜ਼ ਆ ਜਾਣਗੀਆਂ, ਤੁਹਾਨੂੰ ਸਕਿਨ 'ਚ ਐਲਰਜੀਜ਼ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਨੂੰ ਹੇਅਰ ਫਾਲ ਹੋਣਾ ਸ਼ੁਰੂ ਹੋ ਜਾਏਗਾ, ਤੁਹਾਡੀ ਇਮਿਊਨਿਟੀ ਲੋ ਹੋ ਜਾਏਗੀ। ਇਸ ਤੋਂ ਇਲਾਵਾ ਹੋਰ ਕੀ ਨੁਕਸਾਨ ਹੈ? ਅਗਰ ਤੁਸੀਂ ਇਸ ਤੋਂ ਜ਼ਿਆਦਾ ਆਪਣਾ ਇੱਕ ਪਰਸੈਂਟ ਤੋਂ ਜ਼ਿਆਦਾ weight loss ਕਰਦੇ ਹੋ ਤੇ ਅਗਰ ਤੁਸੀਂ ਜਲਦੀ ਇਹ weight lose ਕਰ ਰਹੇ ਹੋ, ਜਦੋਂ ਤੁਸੀਂ ਡਾਈਟ ਛੋੜੋਗੇ ਤੇ ਤੁਸੀਂ ਦੇਖੋਗੇ ਤੁਹਾਡਾ weight gain ਉਸ ਤੋਂ ਡਬਲ ਸਪੀਡ ਨਾਲ ਹੋ ਜਾਏਗਾ। ਅਗਰ ਤੁਸੀਂ ਸਸਟੇਨੇਬਲ weight loss ਚਾਹੁੰਦੇ ਹੋ ਤੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਬਾਡੀ ਦਾ ਇੱਕ ਪਰਸੈਂਟ ਪਰ ਵੀਕ ਤੁਸੀਂ ਗੋਲ ਲੈ ਕੇ ਚੱਲੋ ਤੇ ਉਹ weight loss ਤੁਹਾਡਾ ਹਮੇਸ਼ਾ ਸਟੇਬਲ ਰਹੇਗਾ। ਇਸ ਅਗਰ ਤੁਸੀਂ ਜ਼ਿਆਦਾ ਜਲਦੀ weight lose ਕਰ ਰਹੇ ਹੋ ਤੇ ਹੋ ਸਕਦਾ ਹੈ ਕਿ ਉਹ ਤੁਸੀਂ ਮਸਲ ਮਾਸ ਲੂਜ਼ ਕਰ ਰਹੇ ਹੋ, ਤੁਹਾਡੀ ਬਾਡੀ ਲੀਨ ਹੋ ਜਾਏਗੀ ਤੇ ਉਹ ਵੀ ਤੁਹਾਡੀ ਸਿਹਤ ਦੇ ਵਾਸਤੇ ਨੁਕਸਾਨਦੇਹ ਹੈ। ਤੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਲੋ weight loss ਹੋਏ ਬਟ ਉਹ ਸਸਟੇਨੇਬਲ weight loss ਹੋਏ, ਉਹ ਹਮੇਸ਼ਾ ਵਾਸਤੇ ਟਿਕਿਆ ਰਹੇ। ਇਸ ਵਾਸਤੇ weight loss journey 'ਚ ਕਦੀ ਵੀ ਤੁਹਾਨੂੰ ਜਲਦੀ ਨਹੀਂ ਕਰਨੀ ਚਾਹੀਦੀ। ਕੀ ਤੁਸੀਂ weight loss ਕਰਨਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਉਹ ਸਸਟੇਨੇਬਲ weight loss ਹੋਏ, ਜਾਂ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇੱਕ ਹਫ਼ਤੇ 'ਚ ਦੋ ਕਿਲੋ weight lose ਕਰੋ ਤੇ ਉਸ ਤੋਂ ਬਾਅਦ ਉਹ ਤੁਹਾਨੂੰ ਨੁਕਸਾਨ ਦੇਗਾ? ਇਹਦਾ ਕੀ ਨੁਕਸਾਨ ਹੈ? ਅਗਰ ਅਸੀਂ ਗੱਲ ਕਰੀਏ weight loss journey ਦੀ, ਜਿੰਨਾ ਵੀ ਤੁਹਾਡਾ weight ਹੈ, ਲੈਟਸ ਸੇ ਅਗਰ ਤੁਸੀਂ ਸੱਤਰ ਕੇਜੀਸ ਦੇ ਹੋ ਤੇ ਤੁਹਾਡਾ ਆਈਡੀਅਲ weight loss ਤਾਂ ਇੱਕ percent of your body weight ਹੈ, ਕਿ ਅਗਰ ਤੁਸੀਂ ਸੱਤਰ ਕੇਜੀਸ ਦੇ ਹੋ ਤਾਂ ਤੁਸੀਂ ਸੱਤ ਸੌ ਗ੍ਰਾਮ ਪਰ ਵੀਕ weight lose ਕਰ ਸਕਦੇ ਹੋ। ਅਗਰ ਤੁਸੀਂ ਇਸ ਤੋਂ ਜ਼ਿਆਦਾ weight lose ਕਰੋਗੇ ਤੇ ਤੁਹਾਡੇ ਬਾਡੀ ਦੇ ਉੱਤੇ ਫਿਰ ਨੁਕਸਾਨ ਆਉਣਗੇ। ਸਭ ਤੋਂ ਪਹਿਲਾਂ ਉਹਦਾ ਨੁਕਸਾਨ ਇਹ ਆਏਗਾ ਕਿ ਤੁਹਾਡੇ ਅੰਦਰ ਡੈਫੀਸ਼ੀਐਂਸੀਜ਼ ਆ ਜਾਣਗੀਆਂ, ਤੁਹਾਨੂੰ ਸਕਿਨ 'ਚ ਐਲਰਜੀਜ਼ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਨੂੰ hair fall ਹੋਣਾ ਸ਼ੁਰੂ ਹੋ ਜਾਏਗਾ, ਤੁਹਾਡੀ ਇਮਿਊਨਿਟੀ ਲੋ ਹੋ ਜਾਏਗੀ। ਇਸ ਤੋਂ ਇਲਾਵਾ ਹੋਰ ਕੀ ਨੁਕਸਾਨ ਹੈ? ਅਗਰ ਤੁਸੀਂ ਇਸ ਤੋਂ ਜ਼ਿਆਦਾ ਆਪਣਾ ਇੱਕ ਪਰਸੈਂਟ ਤੋਂ ਜ਼ਿਆਦਾ weight loss ਕਰਦੇ ਹੋ ਤੇ ਅਗਰ ਤੁਸੀਂ ਜਲਦੀ ਇਹ weight lose ਕਰ ਰਹੇ ਹੋ, ਜਦੋਂ ਤੁਸੀਂ ਡਾਈਟ ਛੋੜੋਗੇ ਤੇ ਤੁਸੀਂ ਦੇਖੋਗੇ ਤੁਹਾਡਾ weight gain ਉਸ ਤੋਂ ਡਬਲ ਸਪੀਡ ਨਾਲ ਹੋ ਜਾਏਗਾ। ਅਗਰ ਤੁਸੀਂ ਸਸਟੇਨੇਬਲ weight loss ਚਾਹੁੰਦੇ ਹੋ ਤੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਬਾਡੀ ਦਾ ਇੱਕ ਪਰਸੈਂਟ ਪਰ ਵੀਕ ਤੁਸੀਂ ਗੋਲ ਲੈ ਕੇ ਚੱਲੋ ਤੇ ਉਹ weight loss ਤੁਹਾਡਾ ਹਮੇਸ਼ਾ ਸਟੇਬਲ ਰਹੇਗਾ। ਇਸ ਅਗਰ ਤੁਸੀਂ ਜ਼ਿਆਦਾ ਜਲਦੀ weight lose ਕਰ ਰਹੇ ਹੋ ਤੇ ਹੋ ਸਕਦਾ ਹੈ ਕਿ ਉਹ ਤੁਸੀਂ ਮਸਲ ਮਾਸ ਲੂਜ਼ ਕਰ ਰਹੇ ਹੋ, ਤੁਹਾਡੀ ਬਾਡੀ ਲੀਨ ਹੋ ਜਾਏਗੀ ਤੇ ਉਹ ਵੀ ਤੁਹਾਡੀ ਸਿਹਤ ਦੇ ਵਾਸਤੇ ਨੁਕਸਾਨਦੇਹ ਹੈ। ਤੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਲੋ weight loss ਹੋਏ ਬਟ ਉਹ ਸਸਟੇਨੇਬਲ weight loss ਹੋਏ, ਉਹ ਹਮੇਸ਼ਾ ਵਾਸਤੇ ਟਿਕਿਆ ਰਹੇ। ਇਸ ਵਾਸਤੇ weight loss journey 'ਚ ਕਦੀ ਵੀ ਤੁਹਾਨੂੰ ਜਲਦੀ ਨਹੀਂ ਕਰਨੀ ਚਾਹੀਦੀ।